ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਮਾਨ ਸਰਕਾਰ ਦੇ ਵੱਲੋਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ। ਇਸੇ ਨਾਲ ਹੀ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਵੀ ਸੱਦਿਆ ਗਿਆ ਹੈ। ਆਖਰਕਾਰ ਅੱਜ ਸਰਬ ਪਾਰਟੀ ਮੀਟਿੰਗ ਦੇ ਵਿੱਚ ਕੀ ਰਹਿਣ ਵਾਲਾ ਹੈ, ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲਏ ਜਾ ਸਕਦੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਅੱਜ ਮਾਨ ਸਰਕਾਰ ਵੱਲੋਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲੱਗਦਾ ਹੈ ਤੁਹਾਨੂੰ ਵੀ ਅੱਜ ਲਏ ਜਾ ਸਕਦੇ ਨੇ ਅਤੇ ਇਸੇ ਨਾਲ ਹੀ ਇਜਲਾਸ ਦੇ ਵਿੱਚ ਕੀ ਹੋ ਸਕਦਾ ਹੈ?
ਗਗਨ, ਜਿਹੜੀ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ, ਜੇਕਰ ਉਹਦਾ ਐਲਾਨੀਆ ਦੇਖਿਆ ਜਾਵੇ ਜਾਂ ਜੋ ਉਹਦੇ ਬਾਰੇ ਕਿਹਾ ਗਿਆ ਹੈ, ਉਹ ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ ਜੀ। ਅਮਨ ਅਰੋੜਾ ਇਹ ਗੱਲ ਕਹਿੰਦੇ ਆ ਕਿ ਇਹ ਮੀਟਿੰਗ ਇਹ ਫੈਸਲਾ ਕਰੂਗੀ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਹੈ, ਕਿਹੜਾ ਕੇਂਦਰ ਦੇ ਨਾਲ ਖੜਾ ਹੈ। ਅਮਨ ਅਰੋੜਾ ਕਹਿੰਦੇ ਕਿ ਰਵਨੀਤ ਬਿੱਟੂ, ਸੁਨੀਲ ਜਾਖੜ, ਕਾਂਗਰਸ, ਜਿਹੜੇ ਅਕਾਲੀ ਦਲ, ਇਹ ਸਾਰੇ ਆਪਣਾ ਸਟੈਂਡ ਸਪਸ਼ਟ ਕਰਨ। ਅਕਾਲੀ ਦਲ ਨੇ ਅੱਜ ਐਲਾਨ ਕਰਤਾ ਕਿ ਉਹ ਇਸ ਸਰਬ ਪਾਰਟੀ ਮੀਟਿੰਗ ਦਾ ਹਿੱਸਾ ਬਣੂਗਾ। ਹੁਣ ਸਮੱਸਿਆ ਉੱਥੇ ਇਹ ਹੈ ਕਿ ਕਿਹੜਾ ਅਕਾਲੀ ਦਲ ਬਣੂਗਾ, ਕਿਉਂਕਿ ਜੇਕਰ ਵਿਧਾਨ ਸਭਾ ਦੇ ਵਿੱਚ ਪ੍ਰਤੀਨਿਧਤਾ ਦੀ ਗੱਲ ਦੇਖੀ ਜਾਵੇ, ਉੱਥੇ ਤਾਂ ਮਨਪ੍ਰੀਤ ਸਿੰਘ ਇਆਲੀ ਨੇਗੇ। ਸਿੱਧੀ ਜਿਹੀ ਗੱਲ ਹੈ ਕਿ ਉਹ ਜਾਣਗੇ। ਜੇ ਪ੍ਰਧਾਨਾਂ ਨੂੰ ਸੱਦਿਆ ਜਾਂਦਾ ਤਾਂ ਕਿਹੜੇ ਪ੍ਰਧਾਨ? ਸੁਖਬੀਰ ਸਿੰਘ ਬਾਦਲ ਜਾਣਗੇ?
ਨਹੀਂ, ਉੱਥੇ ਸੁਖਬੀਰ ਬਾਦਲ ਵੱਲੋਂ ਕੱਲ੍ਹ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਦੀ ਪਾਰਟੀ ਵੱਲੋਂ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਜਾਣਗੇ।
ਉਹੀ ਗੱਲ ਹੈ ਨਾ, ਮਸਲਾ ਉਹੀ ਹੈ ਕਿ ਪ੍ਰਧਾਨਾਂ ਨੂੰ ਸੱਦਿਆ ਜਾਂਦਾ ਹੈ ਕਿ ਲੈਜਿਸਲੇਟਰ ਗਰੁੱਪ ਨੂੰ ਸੱਦਿਆ ਜਾਂਦਾ। ਸਮੱਸਿਆ ਜਿਹੜੀ ਹੈ ਉਹ ਇਹ ਹੈ। ਹੁਣ ਉਹ ਅੱਜ ਸੱਦੇ ਆ ਗਏ ਹੋਣਗੇ, ਹੁਣ ਤੱਕ ਉਹ ਗੱਲਾਂ ਸਪਸ਼ਟ ਹੋ ਜਾਣਗੀਆਂ, ਉਹ ਅਲੱਗਾ ਗੱਲ ਹੈ। ਮੀਟਿੰਗ ਦੇ ਵਿੱਚ ਜੋ ਮੋਟੇ ਤੌਰ ਦੇ ਉੱਤੇ ਹੈ, ਉਹੀ ਰਟੇ ਰਟਾਏ ਜਵਾਬ ਨੇਗੇ। ਜੇ ਤੁਸੀਂ ਮੇਰੇ ਤੋਂ ਪੁੱਛੋ ਕਿ ਅਸੀਂ ਪਾਣੀ ਇੱਕ ਬੂੰਦ ਨਹੀਂ ਜਾਣ, ਆਮ ਆਦਮੀ ਪਾਰਟੀ ਦਾ ਜਿਹੜਾ ਸਟੈਂਡ ਹੈ, ਪਹਿਲੀ ਗੱਲ ਉਹ ਵੀ ਇੱਥੇ ਜਿਹੜਾ ਪ੍ਰਸ਼ਨ ਚਿੰਨ੍ਹ ਹੈ ਕਿ ਉਹ ਸਟੈਂਡ ਸਪਸ਼ਟ ਕਰਨ ਕਿ ਉਹ ਕਿਹਦੇ ਨਾਲ ਖੜੇ ਨੇ। ਇਹ ਤਾਂ ਇਹ ਧੌਂਸ ਹੋ ਗਈ ਨਾ। ਸਰਬ ਪਾਰਟੀ ਮੀਟਿੰਗ ਸੱਦੀ ਜਾਂਦੀ ਹੈ ਸਾਂਝੀ ਸਲਾਹ ਬਣਾਉਣ ਵਾਸਤੇ। ਸਰਕਾਰ ਸਪਸ਼ਟ ਕਰਦੀ ਆ ਬਾਕੀ ਪਾਰਟੀਆਂ ਨੂੰ ਕਿ ਆਹ ਸਥਿਤੀ ਆ, ਅਸੀਂ ਇੱਥੇ ਤੱਕ ਆਹ ਕੰਮ ਕਰ ਚੁੱਕੇ ਆ, ਇਹਦੇ ਵਿੱਚ ਆਹ ਆਹ ਅਸੀਂ ਸਟੈਪ ਲਏ ਨੇ, ਆਹ ਕਦਮ ਚੁੱਕੇ ਨੇ, ਇਹ ਤੋਂ ਜਾਣੂ ਕਰਾਉਂਦੀ ਹੈ ਤੇ ਅੱਗੇ ਆਪਾਂ ਕੀ ਕਰਨਾ, ਸਾਡਾ ਇਹ ਏਜੰਡਾ ਆ, ਤੁਹਾਡੀ ਕੀ ਰਾਏ ਹੈ ਇਹਦੇ ਤੇ, ਤੁਸੀਂ ਦੋ। ਸਰਬ ਪਾਰਟੀ ਮੀਟਿੰਗ ਹੁੰਦੀ ਹੈ ਸਰਬ ਸਾਂਝੀ ਚੀਜ਼ ਨੂੰ ਬਣਾਉਣ ਦੇ ਲਈ, ਇੱਕ ਕੰਸੈਂਸਸ ਕ੍ਰੀਏਟ ਕਰਨ ਦੇ ਲਈ, ਨਾ ਕਿ ਇਹ ਸਟੈਂਡ ਸਪਸ਼ਟ ਕਰਾਉਣ ਦੇ ਲਈ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਬੇਸ਼ੱਕ ਇਸ ਮਸਲੇ ਦੇ ਉੱਤੇ ਰਾਜਨੀਤੀ ਕਰਦੀ ਹੋਈ ਸਪਸ਼ਟ ਨਜ਼ਰ ਆਉਂਦੀ ਹੈ ਤੇ ਉਹ ਉਹਨਾਂ ਨੇ ਜਿਹੜਾ ਤੋੜ ਲੱਭਿਆ ਭਾਰਤੀ ਜਨਤਾ ਪਾਰਟੀ ਦਾ, ਉਹ ਐਨ ਪਰਫੈਕਟ ਲੱਭਿਆ ਉਹਨਾਂ ਨੇ। ਕਈ ਵਾਰ ਜਿਹੜੀ ਸਿਆਸਤ ਹੁੰਦੀ ਹੈ ਬੜੇ ਤਰੀਕੇ ਨਾਲ ਚੱਲਦੀ, ਉਹਨਾਂ ਨੇ ਪਰਫੈਕਟ। ਇਸ ਮੀਟਿੰਗ ਦੇ ਵਿੱਚ ਕੁਝ ਨਹੀਂ ਹੋਣਾ। ਅਸੀਂ ਇੱਕ ਬੂੰਦ ਵੀ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ ਵਾਧੂ ਪਾਣੀ ਦੀ, ਅਸੀਂ ਇਹ ਨਹੀਂ ਕਰਨ ਦੇਵਾਂਗੇ, ਉਹ ਨਹੀਂ ਕਰਨ ਦੇਵਾਂਗੇ। ਕੁੱਲ ਮਿਲਾ ਕੇ ਇਹੀ ਚੀਜ਼ਾਂ ਹੋਣੀਆਂ ਨੇ। ਇਹਦੇ ਵਿੱਚ ਕੋਈ ਸਾਂਝਾ ਮਸਲਾ ਜਿਹੜਾ ਆ, ਸਾਂਝਾ ਮੁੱਦੇ ਨੂੰ ਬਣਾ ਕੇ ਉੱਤੇ ਲੜਾਈ ਲੜਨ ਦਾ ਜਿਹੜਾ ਰੂਪ ਰੇਖਾ, ਉਹ ਇਸ ਮੀਟਿੰਗ ਦੇ ਵਿੱਚ ਨਹੀਂ ਉਲੀਕੀ ਜਾ ਸਕਦੀ। ਇਹ ਸਪਸ਼ਟ ਹੈ, ਕਿਉਂਕਿ ਆਮ ਆਦਮੀ ਪਾਰਟੀ ਇੱਥੇ ਗੋਲ ਸਕੋਰਿੰਗ ਦੇ ਮੂਡ ਦੇ ਵਿੱਚ ਹੈ, ਚੋਣ ਕੈਂਪੇਨ ਨੂੰ ਇਸ ਸਿਰ ਤੇ ਚਲਾਉਣਾ ਚਾਹੁੰਦੀ ਹੈ 2027 ਦੀ ਨੂੰ। ਅਕਾਲੀ ਦਲ ਪਹਿਲਾਂ ਹੀ ਇਸ ਸਥਿਤੀ 'ਚ ਨਹੀਂ ਹੈ ਕਿ ਉਹ ਕੋਈ ਵੱਡਾ ਕੁਝ ਕਰ ਸਕੇ। ਕਾਂਗਰਸ ਪਹਿਲਾਂ ਹੀ ਸਪਸ਼ਟ ਕਰ ਚੁੱਕੀ ਹੈ। ਬੀਜੇਪੀ ਲਈ ਇਹ ਚੀਜ਼ਾਂ ਬਹੁਤ ਔਖੀਆਂ ਨੇ। ਬੀਜੇਪੀ ਮੇਬੀ ਇਸ ਆਲ ਪਾਰਟੀ ਮੀਟਿੰਗ ਨੂੰ ਸਕਿਪ ਵੀ ਕਰੇ, ਇਹ ਵੀ ਗੱਲ ਹੋ ਸਕਦੀ ਹੈ।
ਕੁੱਲ ਮਿਲਾ ਕੇ ਇਸ ਪਾਰਟੀ ਦੀ ਵਿੱਚੋਂ, ਇਸ ਸਰਬ ਦਲ ਦੀ ਮੀਟਿੰਗ ਦੇ ਵਿੱਚੋਂ ਕੁਝ ਵੱਡਾ ਨਹੀਂ ਨਿਕਲਣ ਵਾਲਾ। ਜਿਹੜੀਆਂ ਚੀਜ਼ਾਂ ਨਿਕਲਣੀਆਂ ਚਾਹੀਦੀਆਂ ਨੇ ਗਗਨ, ਕਿ ਜਿਹੜਾ ਇੰਦਰਾ ਗਾਂਧੀ ਦੇ ਸਮੇਂ ਅਵਾਰਡ ਹੋਇਆ ਹੋਇਆ ਪਾਣੀ ਹੈ, ਉਹਨੂੰ ਰਿਵਿਊ ਕਰਨਾ, ਪੰਜਾਬ ਨੂੰ ਪਾਣੀਆਂ ਦੀ ਰਿਐਲਿਟੀ ਦੇਣਾ, BBMB ਦਾ ਜਿਹੜਾ ਮਸਲਾ ਹੈ, BBMB ਦੇ ਸਟਰਕਚਰ ਨੂੰ ਜਿਵੇਂ ਕੇਂਦਰ ਸਰਕਾਰ ਨੇ ਬਦਲਿਆ 2021 ਦੇ ਵਿੱਚ, ਇਹੀ ਆਮ ਆਦਮੀ ਪਾਰਟੀ ਸੀ, ਇਹੀ ਅਕਾਲੀ ਦਲ ਸੀ, ਇਹੀ ਕਾਂਗਰਸ ਸੀ, ਜਿਨ੍ਹਾਂ ਨੇ ਡੈਮ ਸੇਫਟੀ ਐਕਟ ਬਣਾਉਣ ਦੇ ਵਿੱਚ ਭੂਮਿਕਾ ਨਿਭਾਈ। ਉਹੀ ਡੈਮ ਸੇਫਟੀ ਐਕਟ ਅੱਜ ਗਲੇ ਦੀ ਹੱਡੀ ਬਣਿਆ ਪਿਆ। ਮੇਰੇ ਖਿਆਲ ਦੋ ਤਿੰਨ ਪਾਰਟੀਆਂ, ਜਦੋਂ CPM, Biju Janata Dal ਤੇ ਇੱਕ ਦੋ ਪਾਰਟੀਆਂ ਜਿਨ੍ਹਾਂ ਨੇ ਇਹਦਾ ਵਿਰੋਧ ਕੀਤਾ, ਬਾਕੀ ਤਾਂ ਸਾਰੇ ਡੈਮ ਸੇਫਟੀ ਐਕਟ ਦੇ ਨਾਲ ਖੜ ਗਏ ਜਾ ਕੇ। ਹੁਣ ਉਹੀ ਡੈਮ ਸੇਫਟੀ ਐਕਟ ਹੈ ਜਿਹਦੇ ਕਰਕੇ ਬਾਂਹ ਮਰੋੜੀ ਜਾ ਰਹੀ ਹੈ। ਭਗਵੰਤ ਮਾਨ ਕਹਿੰਦੇ ਭਾਜਪਾ ਸਾਡੀ ਬਾਂਹ ਮਰੋੜ ਰਹੀ ਹੈ। ਉਦੋਂ ਤੁਸੀਂ ਵੀ ਲੋਕ ਸਭਾ ਦੇ ਵਿੱਚ ਸੀਗੇ ਉਸ ਸਮੇਂ ਤਾਂ, ਵੀ ਤੁਸੀਂ ਕਿਉਂ ਨਹੀਂ ਕੀਤਾ? ਸਵਾਲ ਇਹ ਸਾਰੇ ਸੀ। ਹੁਣ ਜਿਹੜੇ ਮੇਨ ਮੁੱਦੇ ਨੇ ਜਿਨ੍ਹਾਂ ਤੇ ਰਾਏ ਬਣਾਉਣੀ ਚਾਹੀਦੀ ਹੈ ਕਿ ਪਾਣੀ ਜਿੰਨੀ ਵੰਡ ਹੈ ਓਨਾ ਜਾਵੇ, ਪਾਣੀਆਂ ਦੀ ਰਾਇਲਟੀ ਲੈਣ ਦਾ ਮਸਲਾ ਹੈ, ਪਾਣੀਆਂ ਦੀ ਵੰਡ ਨੂੰ ਦੁਬਾਰਾ ਕਰਨ ਦਾ ਮਸਲਾ ਹੈ, BBMB ਦੇ ਸਟਰਕਚਰ ਨੂੰ ਜਾਂ BBMB ਹੋਣਾ ਚਾਹੀਦਾ ਵੀ ਹੈ ਕਿ ਨਹੀਂ ਹੋਣਾ ਚਾਹੀਦਾ, ਭਾਰਤ ਦੇ ਫੈਡਰਲ ਸਟਰਕਚਰ ਦੇ ਹਿਸਾਬ ਦੇ ਨਾਲ ਚੀਜ਼ਾਂ ਨੂੰ ਅੱਗੇ ਤੋਰਨ ਦੀ ਗੱਲ, ਇਹ ਇਹਨਾਂ ਦੇ ਉੱਤੇ ਲੜਾਈ ਵਿੱਢਣੀ ਚਾਹੀਦੀ ਹੈ ਤੇ ਸਾਂਝੀ ਲੜਾਈ ਵਿੱਢਣੀ ਚਾਹੀਦੀ ਹੈ। ਆਲ ਪਾਰਟੀ ਮੀਟਿੰਗ ਦਾ ਤਾਂ ਹੀ ਫਾਇਦਾ। ਜੇ ਸਟੈਂਡ ਸਪਸ਼ਟ ਕਰਾਉਣੇ ਨੇ, ਭਾਵੇਂ ਆਲ ਪਾਰਟੀ ਮੀਟਿੰਗ ਕਰੋ ਨਾ ਕਰੋ, ਉਹਦਾ ਕੋਈ ਫਾਇਦਾ ਨਹੀਂ। ਉਹ ਤਾਂ ਰਾਜਨੀਤੀ ਕਰਨੀ ਹੈ, ਰਾਜਨੀਤੀ ਮਾੜੀ ਰਾਜਨੀਤੀ ਕਰਨੀ, ਰਾਜਨੀਤੀ ਤਾਂ ਹੁੰਦੀ ਹੈ ਹਮੇਸ਼ਾ, ਚੰਗੀ ਰਾਜਨੀਤੀ ਹੋਣੀ ਚਾਹੀਦੀ ਹੈ ਇਸ ਮੁੱਦੇ ਤੇ ਵੀ ਹੋਏ। ਦੂਜੀ ਗੱਲ ਇਹ ਹੈ ਕਿ ਇਜਲਾਸ ਸੱਦਿਆ ਗਿਆ 5 ਮਈ ਨੂੰ। ਇਜਲਾਸ ਦੇ ਵਿੱਚ ਇਹ ਚੀਜ਼ ਜਿਹੜੀ ਮੋਟੇ ਤੌਰ ਤੇ ਆ ਰਹੀ ਹੈ ਕਿ BBMB ਜਿਹੜੀ ਹੈ, ਭਾਖੜਾ ਬਿਆਸ ਪ੍ਰਬੰਧਕੀ ਬੋਰਡ ਹੈ, ਉਹਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਜਾਏਗਾ। ਦੇਖੋ, ਜਦੋਂ ਪੰਜਾਬ ਪੁਨਰਗਠਨ ਐਕਟ ਹੈ, ਉਹਦੇ ਵਿੱਚ ਕਈ ਸ਼ਿੱਕਾਂ ਐਸੀਆਂ ਨੇ, ਕਈ ਧਾਰਾਵਾਂ ਐਸੀਆਂ ਨੇ ਜਿਹੜੀਆਂ ਪੰਜਾਬ ਦੇ ਖਿਲਾਫ ਖੜੀਆਂ ਹੁੰਦੀਆਂ ਨੇ। ਤੇ ਪੰਜਾਬ ਜਦੋਂ ਤੁਸੀਂ ਆਂਧਰਾ ਤੇ ਤਾਂ ਮਦਰਾਸ ਸਟੇਟ ਨੂੰ ਵੰਡ ਕੇ ਆਂਧਰਾ ਪ੍ਰਦੇਸ਼ ਬਣਿਆ ਜਾਂ ਬਾਕੀ ਸੂਬੇ ਬਣੇ, ਤਾਂ ਜਿਹੜੇ ਉਹ ਉਹਨਾਂ ਨੂੰ ਅਧਿਕਾਰ ਦਿੱਤੇ ਗਏ, ਪੰਜਾਬ ਨੂੰ ਉਹ ਤੋਂ ਵਾਂਝਾ ਕੀਤਾ ਗਿਆ। ਜਾਣੀ ਕਿ ਇਹ ਸਾਰੀਆਂ ਚੀਜ਼ਾਂ ਨੇ ਜਿੱਥੇ ਕੰਸੈਂਸਸ ਦੀ ਲੋੜ ਹੈ। ਇੱਥੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਕੋਈ ਵੀ ਹੋਵੇ, ਜ਼ਰੂਰੀ ਨਹੀਂ ਕਿ ਅਕਾਲੀ ਦਲ, ਅਕਾਲੀ ਦਲ ਖੇਤਰੀ ਪਾਰਟੀ ਅਲੱਗਾ ਗੱਲ ਹੈ, ਪੰਜਾਬ ਦੀ ਕੌਮੀ ਪਾਰਟੀ ਜਿਹੜੀ ਪੰਜਾਬ ਦੀ ਕੌਮੀਅਤ ਦੀ ਗੱਲ ਕਰੇ, ਉਹੀ ਇਸ ਮਸਲੇ ਨੂੰ ਹੱਲ ਕਰਾ ਸਕਦੀ ਹੈ। ਨਾ ਤਾਂ ਇਹਦਾ ਹੁਣ ਅਮਨ ਅਰੋੜਾ ਸਵਾਲ ਤਾਂ ਕਰ ਰਹੇ ਨੇ ਕਿ ਇਹ ਕੇਜਰੀਵਾਲ ਕੀ ਸਟੈਂਡ ਸਪਸ਼ਟ ਕਰਨਗੇ? ਕੇਜਰੀਵਾਲ ਤੋਂ ਅਮਨ ਅਰੋੜਾ ਸਟੈਂਡ ਸਪਸ਼ਟ ਕਰਾਉਣਗੇ ਕਿ ਜਿਹੜੀ ਪਾਣੀਆਂ ਦੀ ਗੈਰ ਸੰਗਤ ਵੰਡ ਕਰੀ ਗਈ ਇੰਦਰਾ ਗਾਂਧੀ ਦੇ ਸਮੇਂ, ਅਸੀਂ ਉਹਨੂੰ ਦੁਬਾਰਾ ਰੀਨਿਊ ਕਰਾਂਗੇ ਤੇ ਪੰਜਾਬ ਦੇ ਹਿੱਸੇ ਦੇ ਪਾਣੀ ਨੂੰ ਪੰਜਾਬ 'ਚ ਵਰਤਿਆ ਜਾਊਗਾ ਤੇ ਪੰਜਾਬ ਨੂੰ ਬਣਦਾ ਹਿੱਸਾ ਦਿੱਤਾ ਜਾਊਗਾ, ਹਰਿਆਣੇ ਤੇ ਰਾਜਸਥਾਨ ਤੋਂ ਪਾਣੀ ਦੀ ਰਾਇਲਟੀ ਲੈ ਕੇ ਦੇਣਗੇ? ਕੀ ਕੇਜਰੀਵਾਲ ਇਹ ਸਟੈਂਡ ਸਪਸ਼ਟ ਕਰਨਗੇ? ਗੱਲਾਂ ਨੇ ਨਾ, ਗੱਲਾਂ ਦਾ ਕੜਾਹ ਅਮਨ ਅਰੋੜਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਮੀਡੀਆ ਕੰਟਰੋਲਡ ਹੈ, ਮੀਡੀਆ ਉਸ ਚੀਜ਼ ਨੂੰ ਪੁੱਟ ਕਰਦਾ, ਸਵਾਲ ਕਰਦਾ ਨਹੀਂ। ਸਵਾਲ ਤਾਂ ਇਹ ਹੈ ਕਿ ਕੀ ਕੇਜਰੀਵਾਲ ਇਹ ਸਟੈਂਡ ਸਪਸ਼ਟ ਕਰਨਗੇ ਜਿਹੜੇ ਮੈਂ ਤਿੰਨ ਸਵਾਲ ਕੀਤੇ ਨੇ? ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਹਰਿਆਣੇ 'ਚ ਕਿਸੇ ਨੇ ਵੜਨ ਨਹੀਂ ਦੇਣਾ ਤੇ ਦਿੱਲੀ 'ਚ ਵੀ ਨਹੀਂ ਵੜਨ ਦੇਣਾ।
ਜਮਨਾ ਦਾ ਪਾਣੀ ਹਰਿਆਣੇ ਤੋਂ ਪੰਜਾਬ ਨੂੰ ਦੇਣ ਦੀ ਮੰਗ ਕਰਨਗੇ? ਨਹੀਂ ਕਰਨਗੇ। ਕੇਜਰੀਵਾਲ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ। ਅਮਨ ਅਰੋੜਾ ਨੂੰ ਟੈਲੀਫੋਨ ਕਰਕੇ ਕਹਿਣਾ ਚਾਹੀਦਾ, ਕੇਜਰੀਵਾਲ ਸਾਹਿਬ ਵੀ ਇੱਥੇ ਵੀ ਸਟੈਂਡ ਸਪਸ਼ਟ ਕਰੋ। ਜਿਹੜਾ ਪੰਜ ਵਾਲਾ ਇਜਲਾਸ ਆ, ਉਹਦੇ 'ਚ ਮੋਟੇ ਤੌਰ ਦੇ ਉੱਤੇ BBMB ਨੂੰ ਲੈ ਕੇ ਜਿਹੜਾ ਮਤਾ ਆ ਸਕਦਾ, ਉਹਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਜਾ ਸਕਦਾ। ਤੇ ਦੂਜਾ ਵੱਡੀ ਚੀਜ਼ ਉਹਦੇ ਤੇ ਇਹ ਹੋ ਸਕਦੀ ਹੈ ਕਿ ਜਿਹੜਾ ਇਸ ਮੁੱਦੇ ਦੇ ਉੱਤੇ ਫੇਰ ਉਹੀ ਰਟਿਆ ਰਟਾਇਆ ਇੱਕ ਮਤਾ ਆ ਸਕਦਾ ਕਿ ਅਸੀਂ ਇੱਕ ਵੀ ਬੂੰਦ ਪੰਜਾਬ ਦੇ ਕੋਲੇ ਪਾਣੀ ਦੀ ਵਾਧੂ ਨਹੀਂ, ਅਸੀਂ ਇੱਕ ਵੀ ਬੂੰਦ ਨਹੀਂ ਦੇ ਸਕਦੇ। ਜਿਹੜੀ ਸਾਨੂੰ ਇਹ ਮਹਿਸੂਸ ਕਰਾਉਣਾ ਪੈਣਾ ਕਿ ਅਸੀਂ ਜਿਹੜਾ ਆ ਉਹ ਲੁੱਟੇ ਗਏ ਆ। ਸਾਨੂੰ ਧੌਂਸ ਨਹੀਂ ਦਿਖਾਉਣੀ ਚਾਹੀਦੀ। ਧੌਂਸ ਦਿਖਾਉਣ ਦਾ ਸਮਾਂ ਇੱਕ ਅਲੱਗਾ ਹੁੰਦਾ ਜਦੋਂ ਅਸੀਂ ਕਿਸੇ ਹੋਰ ਤਰ੍ਹਾਂ ਦੀ ਜੰਗ 'ਚ ਹੋਈਏ। ਇੱਥੇ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਇਹ ਚੀਜ਼ ਦਿਖਾਉਣੀ ਪੈਣੀ ਹੈ ਕਿ ਅਸੀਂ ਲੁੱਟੇ ਗਏ ਆ। ਸਾਡੀਆਂ ਸਰਕਾਰਾਂ, ਸਾਡੇ ਲੀਡਰ ਇਹ ਚੀਜ਼ ਨਹੀਂ ਦਿਖਾ ਰਹੇ। ਕੱਲ੍ਹ ਮੁੱਖ ਮੰਤਰੀ ਕਹਿੰਦੇ ਕਿ ਕਤਲ ਹੋ ਜਾਂਦੇ ਨੇ। ਐਡੀ ਵੱਡੀ ਪੋਸਟ ਤੇ ਬਹਿ ਕੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਤੁਹਾਨੂੰ ਮਸਲੇ ਨੂੰ ਸੁਲਝਾਉਣ ਵਾਲੇ ਪਾਸੇ ਤੇ ਵਿਜ਼ਡਮ ਵਾਲਾ ਫੇਸ ਦਿਖਾਉਣਾ ਚਾਹੀਦਾ। ਡਾਂਗ ਸੋਟਾ ਤਾਂ ਜਦੋਂ ਮਰਜ਼ੀ ਚਲਾ ਲਓ, ਉਹਦੇ ਨਾਲ ਨਾ ਤਾਂ ਕਦੇ ਹੱਲ ਨਿਕਲਿਆ, ਨਾ ਹੀ ਮਸਲੇ ਸੈੱਟ ਹੁੰਦੇ ਨੇਗੇ। ਅੰਤ ਤਾਂ ਸਮਝੌਤਾ ਹੀ ਹੁੰਦਾ ਉਹੋ ਜਿਹੀਆਂ ਲੜਾਈਆਂ 'ਚ ਵੀ।
ਤਾਂ ਕੁਝ ਸਮੇਂ ਦੇ ਵਿੱਚ ਹੀ ਸਰਬ ਪਾਰਟੀ ਦੀ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ। ਹੁਣ ਵੇਖਦੇ ਹਾਂ ਕਿ ਸਰਬ ਪਾਰਟੀ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲਏ ਜਾ ਸਕਦੇ ਨੇ।